ਹੈਲੋ ਜੀ, Sat shri akal ji. ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਲੱਗੇ ਸੀ ਅੱਜ ਸਾਗ ਬਣਾਉਣ, ਅੱਜ ਸਾਗ ਬਣਾਵਾਂਗੇ। ਕਿੰਨੇ ਦਿਨ ਹੋ ਲਓ ਜੀ, ਸਾਗ ਆਪਾਂ ਤੋੜ ਲਿਆਂਦਾ ਆ। ਤੋੜਦੇ ਦੀ ਵੀਡੀਓ ਨਹੀਂ ਬਣਾਈ ਆ। ਪਾਲਕ ਸਾਗ ਹੁਣ ਆਪਾਂ ਇਹਨੂੰ ਸਾਫ਼ ਕਰ ਲਈਏ। ਸਾਗ ਨੂੰ ਸਾਫ਼ ਕਰਕੇ ਫਿਰ ਧੋ ਕੇ ਰੱਖਾਂਗੇ, ਕੱਟਾਂਗੇ ਇਹਨੂੰ। ਲਓ ਜੀ, ਸਾਗ ਆਪਾਂ ਛਿੱਲ ਲਿਆ ਆ, ਪਾਲਕ ਵੀ ਸਾਫ਼ ਕਰ ਲਈ ਹੈ, ਮੇਥੀ ਵੀ। ਆਪਾਂ ਇਹਨਾਂ ਨੂੰ ਧੋ ਲਈਏ। ਧੋ ਕੇ ਤੇ ਥੋੜ੍ਹਾ ਕੁ ਚਿਰ ਰੱਖ ਦਿੰਦੇ, ਅੱਧਾ ਘੰਟਾ, ਪਾਣੀ ਨਿਚੜ ਜੂ ਇਹਨਾਂ ਦਾ। ਫਿਰ ਇਹਨਾਂ ਨੂੰ ਆਪਾਂ ਕੱਟ ਕੇ ਧਰਾਂਗੇ। ਚੁੱਲ੍ਹੇ ਤੇ ਬਣਾਵਾਂਗੇ ਸਾਗ ਆਪਾਂ। ਸਾਰਾ ਦਿਨ ਸਾਗ 'ਚ ਲੰਘ ਜਾਂਦੀ ਆ। ਆਪਾਂ ਬਣਾਉਣਾ ਥੋੜ੍ਹਾ ਜਿਹਾ ਹੀ ਆ ਸਾਗ। ਆਪਾਂ ਹੁਣ ਇਹਨੂੰ ਧੋ ਲਈਏ ਸਾਗ ਨੂੰ। ਸਾਗ ਆਪਾਂ ਧਰ ਦਿੱਤਾ ਚੁੱਲ੍ਹੇ ਤੇ, ਕੱਟ ਕੇ ਪਾਤਾ ਪਤੀਲੇ 'ਚ। ਰਿੱਝਦਾ ਆ ਸਾਗ ਆਪਣਾ ਹੁਣ। ਤਾਂ ਆਪਾਂ ਬਾਹਰੋਂ ਇੱਕ ਮੂਲੀ ਪੱਟ ਕੇ ਲਿਆਉਂਦੇ, ਵਿੱਚ ਮੂਲੀ ਪਾਉਂਦੇ ਆ। ਮੂਲੀ ਪਾਉਣ ਨਾਲ ਵਿੱਚ ਸਾਗ ਨਾਲ ਐਸਿਡ ਬਣ ਜਾਂਦੀ ਹੈ, ਉਹ ਨਹੀਂ ਬਣਦੀ ਮੂਲੀ ਪਾਉਣ ਨਾਲ। ਗਿੱਲਾ ਮੁਰ ਪਾਣੀ ਲਾਇਆ ਲਸਣ ਨੂੰ, ਗਿੱਲਾ ਹੋਇਆ ਆ। ਲਓ ਜੀ, ਆਪਾਂ ਇੱਕ ਮੂਲੀ ਕੱਟ ਲਈ, ਆਪਾਂ ਇਹ ਵਿੱਚ ਪਾਵਾਂਗੇ ਸਾਗ ਦੇ। ਇਹ ਆਪਾਂ ਪਾਣੀ ਤੇ ਰੱਖ ਦਿਆਂਗੇ ਗਰਮ ਹੋਣਾ, ਸਾਗ ਦੇ ਵਿੱਚ ਪਾਵਾਂਗੇ। ਉੱਤੋਂ ਢੱਕ ਦਿੰਦੇ ਇਹਨੂੰ, ਗਰਮ ਹੁੰਦਾ ਤੇ ਫਿਰ ਸਾਗ 'ਚ ਪਾਉਂਦੇ ਆ। ਜਦ ਤੇ ਮਿਰਚ ਮੁਰਚ ਜਿਹੜੀ ਸਾਗ 'ਚ ਪਾਉਣੀ ਆ ਆਪਾਂ ਉਹ ਗ੍ਰਾਈਂਡ ਕਰ ਲਈਏ।
ਆਪਾਂ ਸਾਗ ਦੇ ਨਾਲ ਮੱਕੀ ਦੀ ਰੋਟੀ ਬਣਾਉਂਦੇ ਆ। ਸਾਗ ਹਲੇ ਰਿੱਝਦਾ ਆ, ਉਧਰ ਹਲੇ ਟਾਈਮ ਲੱਗਦਾ ਸੀਗਾ। ਮੈਂ ਕਿਹਾ ਝੱਟ ਭੱਠੀ ਤੇ ਰੋਟੀ ਪਾ ਲੈਂਦੇ ਆ ਮੱਕੀ ਦੀ, ਨਾਲ ਛੇਤੀ ਬਣ ਜੂਗੀ। ਹਜੇ ਅੱਲਣ ਪਾਉਣਾ ਆ ਸਾਗ ਜਦੋਂ ਰਿੱਝਦਾ ਆ, ਟਾਈਮ ਲੱਗਦਾ ਹਜੇ ਉਹਨੂੰ।
ਨਹੀਂ, ਇਹਨਾਂ ਨੂੰ ਬਸ ਦੁੱਧ ਹੀ ਪਾ ਦੇ ਝਾਂ ਝਾਂ ਹਟ ਜੇ।
ਹਾਏ ਹਾਏ, ਝੂਟ ਗਈ।
ਆ ਚੱਲੀ ਓ ਗੇੜੀ ਤੇ।
ਲੋ, ਸਾਗ ਆਪਣਾ ਰਿੱਝ ਗਿਆ, ਆਪਾਂ ਪਾਉਂਦੇ ਵਿੱਚ ਹੁਣ ਅੱਲਣ ਇਹਦੇ, ਮੱਕੀ ਦਾ ਅੱਲਣ ਪਾਵਾਂਗੇ, ਮੱਕੀ ਦੇ ਆਟੇ ਦਾ। 7 ਵੱਜ ਗਏ।
ਵੱਜ ਗਏ।
4 ਵਜੇ ਦਾ ਰੱਖਿਆ ਸਾਗ, 4 ਵਜੇ ਦਾ ਰਿੱਝਦਾ ਆ। 3 ਘੰਟੇ ਹੋ ਗਏ ਹਨਾ, 3 ਘੰਟੇ ਹੋ ਗਏ ਸਾਗ ਰਿੱਝਦੇ ਨੂੰ।
ਥੋੜਾ ਥੋੜਾ ਕਰਕੇ ਆਪਾਂ ਆਟਾ ਪਾ ਕੇ ਅਲਣ ਪਾਵਾਂਗੇ, ਘੋਟਾਂਗੇ ਇਹਨੂੰ ਸਾਗ ਨੂੰ। ਤੇ ਰੋਟੀ ਬਣਾ ਲਈ ਆਪਾਂ ਮੱਕੀ ਦੀ। ਸਵੇਰੇ 11 ਵਜੇ ਮੈਂ ਲੱਗੀ ਹਾਂ ਸਾਗ ਤੋੜਨ। 11 ਵਜੇ ਤੋੜ ਕੇ ਫਿਰ ਛਿੱਲਿਆ, ਸਵਾਰਿਆ, ਧੋ ਕੇ ਰੱਖਿਆ। 3 ਵਜੇ ਕੱਟਣਾ ਸ਼ੁਰੂ ਕੀਤਾ ਸੀ ਸਾਗ। ਦਾਤ ਨਾਲ ਹੀ ਕੱਟਿਆ ਸੀ, ਦਾਤੀ ਨਾਲ, ਮਸ਼ੀਨ ਨਾਲ ਨਹੀਂ ਸਾਗ ਕੱਟਿਆ, ਹੱਥ ਵਾਲੀ ਦਾਤੀ ਨਾਲ। ਉਹਨਾਂ ਹੌਲੀ ਹੌਲੀ ਟਾਈਮ ਲੱਗਦਾ, ਮਸ਼ੀਨ ਨਾਲ ਝੱਟ ਸਾਗ ਕੁਤਰਿਆ ਜਾਂਦਾ, ਦਾਤੀ ਨਾਲ ਟਾਈਮ ਲੱਗਦਾ ਹੈ ਹੌਲੀ ਹੌਲੀ। ਉੱਧਰ ਆਪਾਂ ਤੜਕਾ ਰੱਖਤਾ ਸਾਗ ਭੁੱਜਣਾ ਸਾਗ ਦਾ ਗੈਸ ਤੇ, ਕਿਉਂਕਿ ਹਨੇਰਾ ਹੋ ਗਿਆ ਆ, ਟਾਈਮ ਕਿੰਨਾ ਹੀ ਹੋ ਗਿਆ ਆ। ਤਾਂ ਕਰਕੇ ਹੁਣ ਇੱਕ ਪਾਸੇ ਅਲਣ ਪਾ ਦੇਣਾ, ਉੱਧਰ ਤੜਕਾ ਭੁੱਜਦਾ ਆ। ਅਲਣ ਪਾ ਕੇ ਆਪਾਂ ਹੁਣ 10 ਤੋਂ 15 ਮਿੰਟ ਇੱਥੇ ਸਿਮ ਗੈਸ ਤੇ ਭੁੰਨ ਤੜਕਾ, ਕਿਉਂਕਿ ਇੱਧਰ ਹਾਲੇ ਟਾਈਮ ਲੱਗਣਾ ਅਲਣ ਨੂੰ। ਹੁਣ ਆਪਾਂ ਇੱਧਰਲੀ ਸਾਈਡ ਘੋਟਾਂਗੇ ਇੱਧਰੋਂ। ਗਰਮ ਹੈ ਇੱਧਰ। ਪਾਣੀ ਕਿੰਨਾ ਠੰਡਾ ਇੱਧਰ।
ਨੋ।
ਸਾਗ ਆਪਾਂ ਘੋਟ ਲਿਆ, ਐਨ ਸਾਗ ਘੁਲ ਗਿਆ ਆਪਣਾ। ਤੇ ਵਿੱਚ ਆਪਾਂ ਆਹ ਗਰਮ ਪਾਣੀ ਪਾਉਂਦੇ ਹਾਂ। ਹੁਣ ਗਰਮ ਕੀਤਾ ਆ ਪਾਣੀ, ਇਹ ਗਰਮ ਪਾਣੀ ਪਾ ਕੇ 10-15 ਮਿੰਟ ਆਪਾਂ ਚੁੱਲ੍ਹੇ ਤੇ ਰਿੰਨਾਂਗੇ ਹੋਰ ਇਹਨੂੰ, ਅੱਲਣ ਪੱਕ ਜੂਗਾ। ਲਓ ਜੀ, ਤੜਕਾ ਆਪਣਾ ਭੁੱਜ ਗਿਆ। ਹੁਣ ਆਪਾਂ ਵਿੱਚ ਪਾਵਾਂਗੇ ਸਾਗ। ਕੜਛੀ ਛੋਟੀ ਆ।
ਲਓ ਜੀ, ਸਾਗ ਨੂੰ ਆਪਾਂ ਤੜਕਾ ਲਾਤਾ ਆ। 5 ਮਿੰਟ ਹੁਣ ਇਹਨੂੰ ਆਪਾਂ ਰਿੰਨਾਂਗੇ ਸਾਗ ਨੂੰ ਤੇ ਫਿਰ ਆਪਣਾ ਸਾਗ ਤਿਆਰ ਹੈ। ਰੋਟੀ ਫਿਰ ਖਾਂਦੇ ਨਾਲ, ਰੋਟੀ ਸਾਰੇ ਮੰਗਦੇ ਆ, ਭੁੱਖ ਲੱਗੀ ਆ ਕਹਿੰਦੇ। ਅੱਜ ਲੇਟ ਹੀ ਹੋ ਗਿਆ ਕੰਮ। ਤੇ ਆਪਾਂ ਅੱਜ ਵਾਲੇ ਵਲੌਗ the and ਵੀ ਇੱਥੇ ਕਰਦੇ ਆ। ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ, ਜਦ ਤੱਕ ਲਈ Sat shri akal ਜੀ।